Guru Tegh Bahadur ji ਮਹਾਰਾਜ ਜਿੱਦਣ chandni chowk ਦੇ ਵਿੱਚ ਸਤਿਗੁਰੂ ਜੀ ਨੂੰ ਸ਼ਹੀਦ ਕਰਨ ਵਾਸਤੇ ਲਿਆਂਦਾ ਗਿਆ ਨਾ, ਤੇ ਸਤਿਗੁਰਾਂ ਜੀਆਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਤੇ ਸਤੀ ਦਾਸ ਜੀ ਨੂੰ ਖੜਿਆਂ ਕੀਤਾ ਗਿਆ। ਭਾਈ ਮਤੀ ਦਾਸ ਜੀ ਨੂੰ, ਸਤੀ ਦਾਸ ਜੀ ਨੂੰ ਹਾਕਮ ਕਹਿਣ ਲੱਗਿਆ ਕਿ ਦੇਖ ਮਤੀ ਦਾਸ, ਤੂੰ ਬੜਾ ਹੀ ਸੁਘੜ ਸੁਜਾਨ ਏ, ਪੜ੍ਹਿਆ ਲਿਖਿਆ ਏ, ਤੈਨੂੰ ਅਸੀਂ ਆਪਣੇ ਰਾਜ ਭਾਗ ਦੇ ਵਿੱਚ ਚੰਗੀ ਨੌਕਰੀ ਦੇ ਸਕਦੇ ਹਾਂ, ਚੰਗਾ ਅਹੁਦਾ ਦੇ ਸਕਦੇ ਹਾਂ, ਚੰਗੇ ਤੈਨੂੰ ਹਰਮ ਦੇ ਸਕਦੇ ਹਾਂ, ਤੈਨੂੰ ਮਹੱਲ ਦੇ ਸਕਦੇ ਹਾਂ, ਇੱਥੋਂ ਤੱਕ ਤੇਰਾ ਨਿਕਾਹ ਜਿੱਦਾਂ ਦੀ ਤੂੰ ਬੇਗਮ ਚਾਹੇਗਾ ਉੱਦਾਂ ਦੀ ਤੈਨੂੰ ਬੇਗਮ ਦਿੱਤੀ ਜਾਏਗੀ। ਬਸ ਤੂੰ ਕਰਨਾ ਕੀ ਏ ਵੀ ਗੁਰੂ ਨੂੰ ਛੱਡ ਕਰਕੇ ਇਸਲਾਮ ਨੂੰ ਕਬੂਲ ਕਰ ਲੈ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਇਹ ਕਹਿਣ ਲੱਗੇ ਜ਼ਾਲਮ, ਇਹ ਹਾਕਮ, ਸ਼ਾਇਦ ਤੂੰ ਸਾਡੀ ਪੜ੍ਹਾਈ ਬਾਬਤ ਨਹੀਂ ਜਾਣਦਾ, ਸਾਡੀ ਸਿੱਖਿਆ ਬਾਬਤ ਨਹੀਂ ਜਾਣਦਾ। ਜੋ ਸਾਨੂੰ ਪੜ੍ਹਾਇਆ ਗਿਆ ਹੈ ਨਾ, ਜੋ ਸਾਨੂੰ ਸਿੱਖਿਆ ਦਿੱਤੀ ਗਈ ਹੈ, ਉਸ ਸਿੱਖਿਆ ਦੀ, ਉਸ ਪੜ੍ਹਾਈ ਦਾ ਅੱਜ ਪੇਪਰ ਆ, ਅੱਜ ਇਮਤਿਹਾਨ ਹੈ। ਤੇ ਅੱਜ ਇਮਤਿਹਾਨ ਦੇ ਵਿੱਚੋਂ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕੋਈ ਵੀ ਸਾਡਾ ਨੰਬਰ ਘੱਟ ਜਾਵੇ ਤੇ ਅਸੀਂ ਫੇਲ ਹੋ ਜਾਈਏ। ਕਾਜੀ ਕਹਿਣ ਲੱਗਾ, ਭਈ ਕਿਹੜਾ ਤੇਰੀ ਤੁਹਾਡੀ ਪੜ੍ਹਾਈ ਹੈ? ਕਹਿਣ ਲੱਗਾ, ਸਾਡੀ ਪੜ੍ਹਾਈ ਸਾਡੀ ਪੜ੍ਹਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਹੀ ਆਰੰਭ ਕਰ ਗਏ ਸਨ। ਜਿੱਦਣ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਮਸ਼ਾਨ ਭੂਮੀ 'ਚ ਬੈਠਦੇ ਨੇ, ਦੁਨੀਆ ਕਹਿੰਦੀ ਏ ਵੇਈ ਨਦੀ ਚੋਂ ਆਏ ਉਹ ਘਰ ਨਹੀਂ ਆਏ, ਨਗਰ 'ਚ ਨਹੀਂ ਆਏ, ਤੇ ਸ਼ਮਸ਼ਾਨ ਘਾਟ ਵਿੱਚ ਜਾ ਕਰਕੇ ਕਬਰਸਤਾਨ ਵਿੱਚ ਜਾ ਕੇ ਬੈਠ ਗਏ। ਜਿੱਥੇ ਮੇਰੇ ਸਤਿਗੁਰੂ ਜੀ ਬੈਠੇ ਨੇ ਅੱਜ ਇੱਥੇ ਗੁਰਦੁਆਰਾ ਸੰਤ ਘਾਟ ਹੈ, ਸੁਲਤਾਨਪੁਰ ਲੋਧੀ। ਸਤਿਗੁਰੂ ਜੀ ਕਹਿੰਦੇ ਅਸੀਂ ਇੱਥੋਂ ਜੇ ਇੱਕ ਜੀਵਨ ਸ਼ੁਰੂ ਕਰਨਾ ਹੈ, ਤੇ ਸਿਆਣੇ ਜਿਹੜੇ ਸਨ ਬਜ਼ੁਰਗ ਕਹਿਣ ਲੱਗੇ ਕਹਿਣ ਲੱਗੇ ਨਾਨਕ ਕਿੱਦਾਂ ਦੀਆਂ ਗੱਲਾਂ ਕਰਦਾ ਹੈ, ਇੱਥੇ ਤਾਂ ਸਾਰੇ ਜੀਵਨ ਖਤਮ ਹੋ ਜਾਂਦੇ ਨੇ ਤੇ ਜਿਹੜਾ ਸਰੀਰ ਹੁੰਦਾ ਹੈ ਸਾਹਮਣੇ ਪਿਆ ਉਹ ਵੀ ਇੱਥੇ ਆ ਕਰਕੇ ਜਾਂ ਤੇ ਜਲਾ ਦਿੱਤਾ ਜਾਂਦਾ ਜਾਂ ਦਬਾ ਦਿੱਤਾ ਜਾਂਦਾ, ਇੱਥੇ ਤਾਂ ਕਹਾਣੀ ਖਤਮ ਹੁੰਦੀ ਹੈ। ਸ਼ਮਸ਼ਾਨ ਭੂਮੀ 'ਚ ਤਾਂ ਬਿਲਕੁਲ ਖਤਮ ਹੈ ਸਾਰਾ ਕੁਛ। ਹਾਲਾਂਕਿ ਜਿੰਨਾ ਚਿਰ ਸਰੀਰ ਸਾਹਮਣੇ ਹੋਵੇ ਨਾ ਉਨੀ ਦੇਰ ਤੱਕ ਸਭ ਕੁਝ ਹੈ, ਪਰਿਵਾਰ ਜੀ ਸਾਕ ਸੰਬੰਧੀ ਸਭ ਦੇਖ ਦੇਖ ਕੇ ਰੋਂਦੇ ਨੇ, ਕੁਰਲਾਉਂਦੇ ਨੇ, ਯਾਦ ਕਰਦੇ ਨੇ। ਪਰ ਜਦੋਂ ਉਸ ਸਰੀਰ ਨੂੰ ਦਬਾ ਦਿੱਤਾ ਜਾਂਦਾ ਹੈ, ਕਿਸੇ ਸਰੀਰ ਨੂੰ ਜਲਾ ਦਿੱਤਾ ਜਾਂਦਾ ਹੈ, ਅਗਨ ਭੇਟ ਕਰ ਦਿੱਤਾ ਜਾਂਦਾ ਹੈ, ਤੇ ਉੱਥੇ ਤੇ ਕਹਾਣੀ ਖਤਮ ਹੋ ਜਾਂਦੀ ਸਾਰੀ, ਸਰੀਰ ਵੀ ਨਹੀਂ ਰਹਿੰਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੁਸੀਂ ਸਰੀਰਾਂ ਦੀ ਗੱਲਾਂ ਕਰਦੇ ਹੋ, ਮੈਂ ਸਰੀਰ ਦੀ ਗੱਲ ਨਹੀਂ ਕਰਦਾ, ਮੈਂ ਆਤਮਿਕ ਜੀਵਨ ਦੀ ਗੱਲ ਕਰ ਰਿਹਾ। ਜਿੱਥੇ ਆ ਕਰਕੇ ਸਰੀਰ ਦੀ ਗੱਲ ਖਤਮ ਹੁੰਦੀ ਹੈ, ਉੱਥੋਂ ਆਤਮਿਕ ਜੀਵਨ ਦੀ ਗੱਲ ਸ਼ੁਰੂ ਕਰਨੀ ਹੈ। ਕੀ ਸ਼ੁਰੂ ਕਰਨਾ ਹੈ? ਕਿ ਮੇਰੇ ਸਤਿਗੁਰੂ ਜੀ ਨੇ ਆਵਾਜ਼ ਦਿੱਤੀ, ਨਿਰੰਕਾਰੀ ਬੋਲ ਬੋਲੇ। ਸਾਹਿਬ ਜੀ ਨੇ ਜਿਹੜੀ ਵਿਦਿਆ, ਜਿਹੜਾ ਗਿਆਨ ਦਿੱਤਾ ਹੈ, ਭਾਈ ਮਤੀ ਦਾਸ ਜੀ ਕਹਿਣ ਲੱਗੇ, ਕਹਿੰਦੇ ਗੁਰੂ ਨਾਨਕ ਦੇ ਘਰ ਦੀ ਪੜ੍ਹਾਈ ਸਾਡੇ ਨੌਵੇਂ ਪਾਤਸ਼ਾਹ ਨੇ ਸਾਨੂੰ ਪੜ੍ਹਾਉਣਾ ਕੀਤੀ ਹੈ, ਜਿਸ ਪੜ੍ਹਾਈ ਦਾ ਤੱਤ ਸਾਰ ਸੀ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਣ। ਡਰ ਕਿਸੇ ਨੂੰ ਦੇਣਾ ਨਹੀਂ ਤੇ ਡਰ ਕਿਸੇ ਦਾ ਸਹਿਣਾ ਨਹੀਂ। ਤੱਤ ਸਾਰ ਸੀ ਇਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਬੋਲ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀ ਪੜ੍ਹਾਇਆ? ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਬਿਰਿਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੋਂ ਗੱਲ ਸ਼ੁਰੂ ਕੀਤੀ ਹੈ ਕਿ ਇਹ ਜਿਹੜੀ ਖੇਡ ਆ ਨਾ, ਜਿਹੜੀ ਪ੍ਰੇਮ ਦੀ ਖੇਡ ਆ, ਜਿਹਨੇ ਖੇਡਣੀ ਏ, ਰੱਬ ਦੇ ਘਰ ਦੀ ਖੇਡ ਜਿਹਨੇ ਖੇਡਣੀ ਏ, ਪੈਂਡਾ ਬਿਖਮ ਹੈ, ਖੰਡੇ ਦੀ ਧਾਰ ਹੈ, ਸਿੱਖੀ ਬੜੀ ਬਰੀਕ ਹੈ, ਤਿੱਖੀ ਹੈ, ਖੰਡੇ ਦੀ ਧਾਰ ਦੀ ਨਿਆਈ ਹੈ। ਕਹਿੰਦੇ ਜਿਹਨੇ ਪ੍ਰੇਮ ਦੀ ਖੇਡ ਖੇਡਣੀ ਹੈ ਨਾ, ਸਿਰ ਤਲੀ ਤੇ ਰੱਖ ਲਵੇ, ਸਿਰ ਤਲੀ ਤੇ ਰੱਖ ਲਵੇ, ਭਾਵ ਆਪਾ ਸਮਰਪਿਤ ਕਰ ਦੇਵੇ, ਆਪਣੀ ਮੱਤ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਗੁਰੂ ਨੂੰ ਸਮਰਪਿਤ ਕਰ ਦੇਵੇ ਕਿ ਮੈਂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਸਾਨੂੰ ਪੜ੍ਹਾਇਆ ਗਿਆ ਏ ਕਿ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ।
ਸਾਨੂੰ ਪੜ੍ਹਾਇਆ ਗਿਆ ਏ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਭਾਈ ਮਤੀ ਦਾਸ ਜੀ ਕਹਿੰਦੇ ਅਸੀਂ ਇਹ ਵਿਦਿਆ ਪੜ੍ਹੀ, ਇਹ ਇਹ ਪੜ੍ਹਾਈ ਹੈ ਸਾਡੀ, ਤੇ ਤੂੰ ਭਲਿਆ ਸਾਨੂੰ ਕਹਿੰਦਾ ਹੈ ਕਿ ਡੋਲ ਜਾ। ਅਸੀਂ ਡੋਲਣ ਵਾਲੇ ਨਹੀਂ, ਘਬਰਾਉਣ ਵਾਲੇ ਨਹੀਂ, ਅਸੀਂ ਡੋਲਣ ਵਾਲੇ ਨਹੀਂ ਹੈ। ਅਸੀਂ ਕੋਈ ਬਾਵਰੇ ਥੋੜਾ ਆ। ਜਿਹੜੇ ਬਾਵਰੇ ਦੀ ਗੱਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਉਹ ਬਾਵਰੇ ਤਾਂ ਉਹ ਨੇ ਜਿਨ੍ਹਾਂ ਨੇ ਨਾਮ ਹੀ ਨਹੀਂ ਜਪਿਆ, ਗੁਰੂ ਨੂੰ ਧਿਆਇਆ ਹੀ ਨਹੀਂ, ਗੁਰੂ ਦੇ ਚਰਨਾਂ ਨਾਲ ਸੁਰਤ ਜੋੜੀ ਨਹੀਂ, ਉਹ ਨੇ ਨਰ ਬਾਵਰੇ ਝੱਲੇ। ਅਸੀਂ ਤਾਂ ਗੁਰੂ ਦੇ ਚਰਨਾਂ ਤੋਂ ਬਲਿਹਾਰੇ ਜਾਂਦੇ ਹਾਂ, ਸੁਰਤ ਗੁਰੂ ਦੇ ਚਰਨਾਂ ਤੋਂ ਇੱਧਰ ਉੱਧਰ ਹੋਣ ਹੀ ਨਹੀਂ ਦਿੰਦੇ। ਸਾਨੂੰ ਜਦੋਂ ਸ਼ਹੀਦ ਕਰਨਾ ਹੈ ਤੇ ਗੁਰੂ ਦੇ ਸਨਮੁਖ ਰੱਖ ਕੇ ਸ਼ਹੀਦ ਕਰਿਓ। ਅਸੀਂ ਗੁਰੂ ਦੇ ਸਨਮੁਖ ਹੋ ਕਰਕੇ ਸ਼ਹਾਦਤ ਦੇਣੀ ਹੈ। ਸਾਨੂੰ ਇਹ ਪੜ੍ਹਾਇਆ ਗਿਆ ਹੈ। ਨਾ ਭਾਈ ਮਤੀ ਦਾਸ ਜੀ ਡੋਲੇ ਤੇ ਨਾ ਸਤੀ ਦਾਸ ਜੀ ਤੇ ਨਾ ਭਾਈ ਦਿਆਲਾ ਜੀ। ਸਾਧ ਸੰਗਤ ਜੀ, ਇੱਕ ਵਾਰੀ ਧਿਆਨ ਦਾ ਕਰਕੇ ਦੇਖਿਓ ਕਿ ਭਾਈ ਮਤੀ ਦਾਸ ਜੀ, ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਤਿੰਨਾਂ ਨੂੰ ਗ੍ਰਿਫਤਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਕੀਤਾ ਹੈ। ਤਿੰਨਾਂ ਦਾ ਗੁਨਾਹ ਕੀ ਹੈ ਕਿ ਗੁਰੂ ਦੇ ਸਿੱਖ ਨੇ, ਇਸਲਾਮ ਕਬੂਲ ਨਹੀਂ ਕਰ ਰਹੇ, ਗੁਰੂ ਦੇ ਚਰਨਾਂ ਤੋਂ ਦੂਰ ਨਹੀਂ ਹੋ ਰਹੇ ਤੇ ਨਾ ਹੀ ਖਰੀਦੇ ਜਾ ਰਹੇ ਨੇ। ਉਹਨਾਂ ਨੇ ਖਰੀਦਣ ਦਾ ਵੀ ਯਤਨ ਕੀਤਾ ਨਾ, ਲਾਲਚ ਦਿੱਤੇ, ਡਰਾਇਆ, ਪਰ ਨਹੀਂ ਡੋਲੇ ਨਹੀਂ। ਪਰ ਤਿੰਨਾਂ ਨੂੰ ਜਦੋਂ ਸ਼ਹਾਦਤ ਦਿੱਤੀ ਗਈ, ਸ਼ਹੀਦ ਕੀਤਾ ਗਿਆ, ਉਦੋਂ ਤਿੰਨਾਂ ਨੂੰ ਅਲੱਗ-ਅਲੱਗ ਢੰਗ ਤਰੀਕੇ ਦੇ ਨਾਲ। ਜਿਹਦਾ ਜ਼ੁਲਮ ਇੱਕ ਹੋਵੇ ਨਾ, ਜ਼ੁਲਮ ਇੱਕ ਹੋਵੇ ਤੇ ਸਜ਼ਾ ਵੀ ਇੱਕੋ ਜਿਹੀ ਹੁੰਦੀ ਹੈ, ਇੱਕੋ ਹੀ ਬਰਾਬਰ। ਪਰ ਜ਼ੁਲਮ ਇੱਥੇ ਇੱਕੋ ਹੀ ਹੈ, ਬਰਾਬਰ ਹੈ, ਪਰ ਸਜ਼ਾ ਤਿੰਨਾਂ ਨੂੰ ਅਲੱਗ-ਅਲੱਗ ਢੰਗ ਨਾਲ ਦਿੱਤੀ ਜਾ ਰਹੀ ਹੈ। ਕਿਉਂ? ਕਿਉਂਕਿ ਕਿਸੇ ਨਾ ਕਿਸੇ ਤਰ੍ਹਾਂ ਡਰ ਜਾਣ, ਇਹ ਡਰ ਜਾਣ, ਇਹਦਾ ਸਾਥੀ ਡਰ ਜਾਣ। ਜੇ ਇਹ ਤਿੰਨੇ ਨਾ ਇੱਕ ਦੂਜੇ ਦੇ ਮੌਤ ਤੋਂ ਡਰਨ ਤੇ ਇਹਨਾਂ ਦੇ ਮੁਰਸ਼ਿਦ ਡਰ ਜਾਣ, ਗੁਰੂ ਡਰ ਜਾਵੇ। ਆਰੇ ਨਾਲ ਚੀਰ ਦੇਣਾ। ਜਦੋਂ ਭਾਈ ਸਤੀ ਦਾਸ ਜੀ ਨੇ ਮਤੀ ਦਾਸ ਨੂੰ ਚੀਰਦਿਆਂ ਹੋਇਆਂ ਦੇਖਿਆ ਹੋਵੇਗਾ ਕਿ ਕਿੰਨਾ ਮਨ ਦ੍ਰਿੜ ਹੋਵੇਗਾ, ਕਿੰਨੇ ਮਨ ਦੇ ਅੰਦਰ ਸਹਿਜਤਾ ਹੋਵੇਗੀ, ਟਿਕਾਅ ਹੋਵੇਗਾ ਕਿ ਉਹ ਡੋਲੇ ਨਹੀਂ।
ਭਾਈ ਸਤੀ ਦਾਸ ਜੀ ਨੂੰ ਰੂੰ 'ਚ ਬੰਨ੍ਹ ਕੇ ਲਪੇਟ ਕੇ ਅਗਨ ਭੇਟ ਕਰ ਦਿੱਤਾ ਗਿਆ, ਅੱਗ ਲਗਾ ਦਿੱਤੀ ਗਈ। ਤੇ ਰੂੰ ਕਿਵੇਂ ਸੜਦਾ ਏ, ਕਿਵੇਂ ਜਲਦਾ ਏ, ਕਿਵੇਂ ਸਰੀਰ 'ਚ ਧੱਸਦਾ ਏ ਤੇ ਕਿਵੇਂ ਧਸਿਆ ਹੋਵੇਗਾ, ਭਾਈ ਦਿਆਲਾ ਜੀ ਨੇ ਦੇਖਿਆ ਹੈ ਨਾ। ਭਾਈ ਦਿਆਲਾ ਜੀ ਡੋਲੇ ਨਹੀਂ? ਡੋਲੇ ਨਾ ਭਾਈ ਮਤੀ ਦਾਸ ਜੀ, ਨਾ ਸਤੀ ਦਾਸ ਜੀ, ਨਾ ਭਾਈ ਦਿਆਲਾ ਜੀ। ਤਿੰਨਾਂ ਦੀ ਸ਼ਹਾਦਤ ਦੇਖ ਰਹੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਜ਼ਲਮ ਚ ਦੇਖਦਾ ਪਿਆ ਹੈ ਨਾ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਡੋਲ ਜਾਣਗੇ, ਘਬਰਾ ਜਾਣਗੇ, ਪਰ ਮੇਰੇ ਸਤਿਗੁਰ ਡੋਲੇ ਨਹੀਂ, ਨਹੀਂ ਡੋਲੇ। ਸਤਿਗੁਰੂ ਜੀ ਡੋਲਣੇ ਡੋਲਣੇ ਕੀ ਸੀਗੇ, ਘਬਰਾਏ ਵੀ ਨਹੀਂ, ਸਗੋਂ ਮਾਂ ਆਪਣੇ ਚਿਹਰੇ ਦੇ ਉੱਪਰ ਤੇਜ ਨੂੰ ਵਧਾਉਂਦਿਆਂ ਹੋਇਆਂ ਮੁਸਕਰਾਹਟ ਲੈ ਕੇ ਆ ਰਹੇ ਨੇ। ਇੱਥੇ ਫਿਰ ਕਾਜੀ ਨੇ ਸਵਾਲ ਗੁਰੂ ਸਾਹਿਬ ਜੀ ਨੂੰ ਕੀਤਾ, ਕਹਿਣ ਲੱਗੇ ਕੈਸੇ ਮੁਰਸ਼ਿਦ ਹੋ ਤੁਸੀਂ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਸ਼ਹਾਦਤ, ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡੇ ਪਿਆਰੇ ਸਿੱਖ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਤਸੀਹੇ ਦੇ ਦੇ ਕੇ ਤੜਫਾ ਤੜਫਾ ਕੇ ਸ਼ਹੀਦ ਕਰ ਦਿੱਤੇ ਗਏ, ਤੇ ਤੁਹਾਡੇ ਨੇਤਰਾਂ 'ਚ ਪਾਣੀ ਤੱਕ ਨਹੀਂ, ਘਬਰਾਹਟ ਤੱਕ ਨਹੀਂ, ਤੁਸੀਂ ਕੋਈ ਅਫਸੋਸ ਨਹੀਂ ਕਰ ਰਹੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬੜਾ ਪਿਆਰਾ ਜਵਾਬ ਦਿੱਤਾ ਉਸ ਕਾਜੀ ਨੂੰ। ਕਹਿਣਗੇ ਕਾਜੀ ਇਹ ਮੇਰੇ ਸਿੱਖ ਨੇ, ਮੇਰੇ ਸਿੱਖ, ਇਹਨਾਂ ਨੇ ਗੁਰੂ ਨਾਨਕ ਦੇ ਘਰ ਦੇ ਸਕੂਲ ਅੰਦਰ ਪੜ੍ਹਾਈ ਕੀਤੀ ਹੈ, ਤੇ ਜਦੋਂ ਪੜ੍ਹਾਈ ਜਿਨ੍ਹਾਂ ਨੂੰ ਪੜ੍ਹਾਇਆ ਹੋਵੇ ਨਾ, ਤੇ ਜੇ ਉਹ ਚੰਗੇ ਨੰਬਰ ਲੈ ਕੇ ਪਾਸ ਹੋਵਣ, ਚੰਗੇ ਨੰਬਰ ਲੈ ਕੇ ਪਾਸ ਹੋਵਣ, ਡਿਗਰੀ ਪ੍ਰਾਪਤ ਕਰ ਜਾਵਣ, ਤੇ ਉਹ ਫਿਰ ਰੋਈਦਾ ਨਹੀਂ ਹੁੰਦਾ, ਸੋਗ ਨਹੀਂ ਕਰੀਦਾ ਹੁੰਦਾ, ਉੱਥੇ ਖੁਸ਼ ਹੋਈਦਾ ਹੈ। ਤੁਸੀਂ ਪੜ੍ਹਾਏ ਨੇ ਇੱਕ ਵਿਦਿਆਰਥੀ? ਕਾਜੀ ਕਹਿੰਦਾ ਬਹੁਤ ਸਾਰੇ। ਕਹਿੰਦਾ ਮੈਂ ਬਹੁਤ ਕਾਜੀ ਬਣਾਏ ਨੇ, ਮੁਸਤਫੀ ਬਣਾਏ ਨੇ, ਰਾਜ ਦਰਬਾਰਾਂ ਦੇ ਵਿੱਚ ਨੇ, ਮਸਜਿਦਾਂ ਦੇ ਵਿੱਚ ਨੇ, ਬਹੁਤ ਨੇ, ਇੱਕ ਨਹੀਂ ਬੇਅੰਤ ਬੇਅੰਤ ਨੇ। ਕਹਿੰਦੇ ਤੁਹਾਨੂੰ ਉਹਨਾਂ ਨੂੰ ਪੜ੍ਹਾ ਕੇ ਕਾਮਯਾਬ ਹੁੰਦਿਆਂ ਦੇਖ ਕੇ ਖੁਸ਼ੀ ਹੋਈ? ਕਹਿੰਦੇ ਹਾਂ, ਕਿਉਂ ਨਹੀਂ ਖੁਸ਼ੀ ਹੋਵੇਗੀ, ਮੈਂ ਵਿਦਿਆਰਥੀ ਟੀਚਰ ਹਾਂ, ਅਧਿਆਪਕ ਹਾਂ, ਮੇਰੇ ਪੜ੍ਹਾਏ ਵਿਦਿਆਰਥੀ ਕਿਸੇ ਚੰਗੀ ਜਗ੍ਹਾ ਤੇ ਡਿਗਰੀ ਪ੍ਰਾਪਤ ਕਰਕੇ ਕੋਈ ਵਧੀਆ ਕਾਰਜ ਕਰ ਰਹੇ ਨੇ, ਮੈਨੂੰ ਖੁਸ਼ੀ ਕਿਉਂ ਨਾ ਹੋਵੇਗੀ? ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਫਿਰ ਭਲਿਆ ਕਿਉਂ ਭੁੱਲ ਗਿਆ, ਇਹ ਮੇਰੇ ਵਿਦਿਆਰਥੀ ਨੇ, ਇਹ ਮੇਰੇ ਵਿਦਿਆਰਥੀ ਨੇ। ਅੱਜ ਮੇਰੇ ਵਿਦਿਆਰਥੀਆਂ ਨੇ ਅਵਲ ਨੰਬਰ ਲੈ ਕਰਕੇ ਇੱਥੇ ਪਾਸ ਹੋਣਾ ਕੀਤਾ ਹੈ, ਪਾਸ ਹੋਣਾ ਕੀਤਾ ਹੈ। ਤੂੰ ਕਿੰਨੇ ਡਰਾਵੇ ਦਿੱਤੇ, ਕਿੰਨੇ ਲਾਲਚ ਦਿੱਤੇ, ਕੀ ਕੁਝ ਤੂੰ ਨਹੀਂ ਦੇਣਾ ਚਾਹਿਆ, ਪਰ ਉਹ ਡੋਲੇ ਨਹੀਂ ਡੋਲੇ, ਕਿਉਂਕਿ ਉਹਨਾਂ ਨੇ ਪੜ੍ਹਾਈ ਹੀ ਇਹੋ ਜਿਹੀ ਕੀਤੀ ਸੀ। ਉਹਨਾਂ ਨੇ ਪੜ੍ਹਨਾ ਕੀਤਾ ਸੀਗਾ ਕਿ ਭਈ ਜੇ ਮਰਨਾ ਏ ਤੇ ਹਰੀ ਦੇ ਦੁਆਰ, ਜੂਝਣਾ ਏ ਧਰਮ ਦੀ ਖਾਤਰ, ਪਿੱਛੇ ਨਹੀਂ ਹਟਣਾ, ਮੈਦਾਨ ਨਹੀਂ ਛੱਡਣਾ। ਜੇ ਪ੍ਰੇਮ ਦੀ ਖੇਡ ਖੇਡਣੀ ਏ ਤੇ ਸਿਰ ਤਲੀ ਤੇ ਰੱਖਣਾ ਏ। ਇਹ ਵਿਦਿਆ ਹਾਸਲ ਕੀਤੀ ਸੀ। ਕਹਿਣ ਲੱਗੇ ਮੇਰੇ ਸਿੱਖ ਅੱਜ ਡਿਗਰੀ ਸ਼ੁਦਾ ਹੋ ਗਏ ਨੇ। ਅੱਜ ਤੋਂ ਬਾਅਦ ਜਦੋਂ ਕੋਈ ਪੀ ਐਚ ਡੀ ਕਰਦਾ ਹੈ ਨਾ, ਤੇ ਕਿਸੇ ਵੀ ਵਿਸ਼ੇ ਦੇ ਉੱਪਰ ਪੀ ਐਚ ਡੀ ਕਰੇ, ਉਹਦੇ ਨਾਲ ਡਾਕਟਰ ਲੱਗ ਜਾਂਦਾ ਹੈ। ਤੇ ਕਹਿੰਦੇ ਜਦੋਂ ਇੱਥੇ ਆਏ ਸੀ ਨਾ, ਇਹ ਇਹ ਸੀ ਮਤੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਅੱਜ ਤੋਂ ਬਾਅਦ ਇਹਨਾਂ ਦੀ ਸ਼ਹਾਦਤ ਦੇਣ ਤੋਂ ਬਾਅਦ ਅੱਜ ਮਤੀ ਦਾਸ ਮਤੀ ਦਾਸ ਨਹੀਂ ਰਿਹਾ, ਮਤੀ ਦਾਸ ਸ਼ਹੀਦ ਭਾਈ ਮਤੀ ਦਾਸ ਹੋ ਗਿਆ ਹੈ, ਸ਼ਹੀਦ ਭਾਈ ਸਤੀ ਦਾਸ ਹੋ ਗਿਆ ਹੈ, ਸ਼ਹੀਦ ਭਾਈ ਦਿਆਲਾ ਹੋ ਗਿਆ ਹੈ। ਇਹ ਸ਼ਹੀਦੀ ਦੀ ਜਿਹੜੀ ਡਿਗਰੀ ਹੈ ਨਾ, ਜਿਹੜਾ ਪਦ ਹੈ, ਇਹ ਬੜਾ ਉੱਚਾ ਹੈ। ਅੱਜ ਤੋਂ ਬਾਅਦ ਸੰਸਾਰ ਦੇ ਅੰਦਰ ਇਹਨਾਂ ਨੂੰ ਵੀ ਜਿਵੇਂ ਸਾਨੂੰ ਯਾਦ ਕਰਨਗੇ ਨਾ, ਉਵੇਂ ਇਹਨਾਂ ਨੂੰ ਯਾਦ ਕੀਤਾ ਜਾਵੇਗਾ। ਇਹਨਾਂ ਦੇ ਵੀ ਗੀਤ ਗਾਏ ਜਾਣਗੇ, ਇਹਨਾਂ ਦੇ ਵੀ ਗੁਣਗਾਨ ਕੀਤੇ ਜਾਣਗੇ। ਅੱਜ ਜਿੱਦਣ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਆਉਂਦੀ ਏ, ਆਪਾਂ ਜਦੋਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ ਤੇ ਪਹਿਲਾਂ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਯਾਦ ਕਰਦੇ ਹਾਂ।